Oneindia Punjabi ਤੇ ਚਰਨਜੀਤ ਬਰਾੜ ਸਾਡੇ ਨਾਲ ਜੁੜ ਚੁੱਕੇ ਨੇ। ਬਰਾੜ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਰਾੜ ਸਾਹਿਬ, ਹੁਣੀ ਮੀਟਿੰਗ ਹੋਈ ਹੈ ਤੇ ਉਸ ਦੇ ਵਿੱਚ ਜਿੱਥੇ ਇਹ ਅਜੇ ਅਨੁਮਾਨ ਲਾਇਆ ਜਾ ਰਿਹਾ ਸੀ, ਉਮੀਦ ਜਤਾਈ ਜਾ ਰਹੀ ਸੀ ਕਿ ਸ਼ਾਇਦ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਨਵੇਂ ਜਥੇਦਾਰ ਥਾਪ ਦਿੱਤੇ ਜਾਣਗੇ, ਪਰ ਐਦਾਂ ਦਾ ਕੁਝ ਨਜ਼ਰ ਨਹੀਂ ਆਇਆ ਤੇ ਕੁਲਦੀਪ ਸਿੰਘ ਗੜਗੱਜ ਨੂੰ ਹੀ ਸ਼ਾਇਦ ਕਹਿੰਦੇ ਅੱਗੇ ਤੋਰਿਆ ਜਾਵੇਗਾ। ਕਿਵੇਂ ਦੇਖ ਰਹੇ ਹੋ ਜੀ?
ਦੇਖੋ, ਮੈਂ ਇੱਕ ਗੱਲ ਕਹਾਂ ਕਿ 14-15 ਸਾਲ ਹੋ ਗਏ ਹੈ ਜਨਰਲ ਇਲੈਕਸ਼ਨ ਹੋਇਆਂ ਨੂੰ। ਇਹ ਸਾਰੀਆਂ ਗੱਲਾਂ ਬਾਤਾਂ ਦਾ ਹੱਲ, ਸਿੱਖ ਪੰਥ ਦੇ ਮਸਲਿਆਂ ਦਾ ਹੱਲ ਇੱਕੋ ਚੀਜ਼ 'ਚ ਵਸਿਆ ਹੋਇਆ ਹੈ ਕਿ ਤੁਰੰਤ ਜਨਰਲ ਇਲੈਕਸ਼ਨ ਹੋਣ ਤੇ ਲੋਕਾਂ ਜਿਹੜੀ ਮੌਜੂਦਾ ਸਿੱਖ ਪੰਥ ਹੈ ਉਹ ਚੁਣੇ ਨਵੇਂ ਨੁਮਾਇੰਦਿਆਂ ਨੂੰ, ਉਹ ਨਵੇਂ ਨੁਮਾਇੰਦੇ ਜਿਹੜੇ ਆ ਉਹ ਨਵੇਂ ਤਰੀਕੇ ਦੇ ਨਾਲ ਆਪੇ ਸਾਰੇ ਦੇ ਸਾਰੇ ਮੌਜੂਦਾ ਮਸਲਿਆਂ ਤੇ ਝਾਤ ਪਾ ਕੇ ਇਹਨਾਂ ਦਾ ਹੱਲ ਕੱਢਣ। ਵਰਨਾ ਇਹ ਜੋ ਮਤਲਬ ਬਾਦਲ ਪਿੰਡ ਤੋਂ ਹੁਕਮ ਆਉਣਾ ਹੈ, ਵਰਨਾ ਉਹੀ ਚੱਲਣਾ ਹੈ ਤੇ ਬਾਦਲ ਪਿੰਡ ਤੋਂ ਜੋ ਹੁਕਮ ਉਹਨਾਂ ਨੂੰ ਢੁਕਦਾ ਹੈ ਉਹੀ ਚੱਲੇਗਾ ਬਸ। ਇਸ ਕਰਕੇ ਇਸ ਤੋਂ ਜ਼ਿਆਦਾ ਕੁਝ ਕਹਿਣ ਨੂੰ ਬਚਿਆ ਨਹੀਂ ਹੈ। ਚਾਹੀਦਾ ਇਹ ਹੈ ਕਿ ਤੁਰੰਤ ਜਿਹੜਾ ਹੈ ਉਹ ਜਨਰਲ ਇਲੈਕਸ਼ਨ SGPC ਦਾ ਹੋਣਾ ਚਾਹੀਦਾ।
ਮਤਲਬ ਕਿ ਜੇ ਕੋਈ ਨਵੇਂ ਜਥੇਦਾਰ ਥਾਪ ਵੀ ਦਿੱਤੇ ਜਾਂਦੇ ਤਾਂ ਵੀ ਕੋਈ ਐਡੀ ਗੱਲ ਨਹੀਂ ਸੀ।
ਮੈਂ ਕਹਿੰਦਾ ਜੀ ਇਦੋਂ ਕੋਈ ਇਸ ਤੋਂ ਇਲਾਵਾ ਹੱਲ ਹੀ ਕੋਈ ਨਹੀਂ। ਮਤਲਬ ਜੋ ਕੋਈ ਵਿਧੀ ਵਿਧਾਨ ਛੱਡਿਆ ਕੋਈ ਨਹੀਂ, ਵਿਧੀ ਵਿਧਾਨ ਬਣਾਇਆ ਕੋਈ ਨਹੀਂ, ਤਾਂ ਫਿਰ ਉਹਦੇ ਚੋਂ ਕੀ ਕਰ ਲਓਗੇ ਜੀ ਤੁਸੀਂ? ਉਹਦੇ ਚ ਜਦੋਂ ਇੱਕ ਬੰਦੇ ਨੇ ਬੈਠ ਕੇ ਜਾਂ ਇੱਕ ਪਰਿਵਾਰ ਨੇ ਫੈਸਲਾ ਕਰਨਾ ਹੈ ਤਾਂ ਉਹਦੇ ਚੋਂ ਕੀ ਆਪਾਂ ਆਸ ਤੇ ਉਮੀਦ ਰੱਖ ਸਕਦੇ?
ਅੱਛਾ, ਜਿਹੜਾ ਵਿਧਾਨ ਬਣਾਉਣ ਦੀ ਗੱਲ ਹੈ ਉਹ ਵੀ ਵਿੱਚ ਵਿਚਾਰਿਆ ਗਿਆ ਤੇ ਉਹਦੇ ਬਾਰੇ ਵੀ ਪ੍ਰਧਾਨ ਸਾਹਿਬ ਕਹਿੰਦੇ ਆ ਕਿ ਉਹ ਵੀ ਜਲਦ ਅਸੀਂ ਕਮੇਟੀ ਬਣਾ ਦਿਆਂਗੇ, ਪਰ ਇਹ ਮਾਮਲਾ ਤਾਂ ਜਿਸ ਹਿਸਾਬ ਨਾਲ ਇੰਨਾ ਪੁਰਾਣਾ ਮਾਮਲਾ ਹੈ ਵਿਧਾਨ ਬਣਾਉਣ ਦਾ, ਕਮੇਟੀ ਅਜੇ ਬਣਾਉਣ ਬਾਰੇ ਵਿਚਾਰ ਹੋ ਰਿਹਾ ਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੋ ਸਬ ਕਮੇਟੀ ਦੀਆਂ ਰਿਪੋਰਟਾਂ ਪਹਿਲਾਂ ਹੀ SGPC ਦੇ ਦਫ਼ਤਰ ਮੌਜੂਦ ਹੈਗੀਆਂ ਕਿ ਕੀ ਵਿਧੀ ਵਿਧਾਨ ਬਣਨਾ ਚਾਹੀਦਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ, ਇਹਨਾਂ ਨੂੰ ਪੁੱਛੇ ਤਾਂ ਸਹੀ ਕੋਈ ਸਣੇ ਧਾਮੀ ਸਾਹਿਬ ਤੇ ਸਮੇਤ ਸਾਰੇ ਮੈਂਬਰ ਸਾਹਿਬਾਨਾਂ ਨੂੰ ਵੀ ਇੰਨਾ ਕਿੰਨਾ ਕੁ ਤੁਹਾਨੂੰ ਕੰਮ ਹੈ, ਤੁਸੀਂ 5-6 ਦਿਨ ਬੈਠ ਕੇ ਘੋਖ ਲਓ ਜਿਹੜੀ ਚੀਜ਼ ਘੋਖਣੀ ਹੈ। ਗੱਲ ਮੁੱਕਦੀ ਹੈ ਕਿ ਜਿਹੜੀ ਚੀਜ਼ ਨੂੰ ਖੂਹ ਖਾਤੇ ਪਾਉਣਾ ਹੋਵੇ ਪ੍ਰਸ਼ਾਸਨਿਕ ਤੌਰ ਤੇ ਉਹਨੂੰ ਸਿੱਟ ਬਣਾ ਦਿੰਦੇ ਆ, ਤੇ ਜਿਹੜੀ ਚੀਜ਼ ਨੂੰ ਕੰਮ ਕੋਈ ਨਾ ਕਰਨਾ ਹੋਵੇ ਤੇ ਕਮੇਟੀ ਬਣਾ ਦਿੰਦੇ ਆ ਤਾਂ ਕਿ ਉਦੋਂ ਨੂੰ ਲੋਕ ਭੁੱਲ ਕੇ ਆਪਦੇ ਮਸਲਿਆਂ 'ਚ ਉਲਝ ਜਾਣ ਤੇ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਾ ਰਹੇ। ਇਸ ਕਰਕੇ ਇਹ ਗੋਂਗਲੂਆਂ ਤੋਂ ਮਿੱਟੀ ਝਾੜੀ ਜਾ ਰਹੀ ਹੈ, ਇਹਨਾਂ ਕਰਨਾ ਕੱਖ ਨਹੀਂ ਹੈ। ਇੱਕੋ ਹੀ ਹੱਲ ਹੈਗਾ ਕਿ SGPC ਦੇ ਜਨਰਲ ਇਲੈਕਸ਼ਨ ਹੋਣ।
ਤੁਹਾਨੂੰ ਲੱਗਦਾ ਕਿ ਉਹ ਹੋਣਗੇ? ਕਿਉਂਕਿ ਹੁਣ ਤਾਂ ਉਹਦੇ ਉੱਤੇ ਵੀ ਸੰਸੇ ਹੋਣ ਲੱਗ ਗਏ ਕਿ ਹੋਣਗੇ ਕਿ ਨਹੀਂ ਹੋਣਗੇ।
ਚਲੋ ਵਾਹਿਗੁਰੂ ਬੜੇ ਸਮਰੱਥ ਹੈ, ਖਬਰਾਂ ਕਿਸ ਕਿਸ ਦੀ ਇਸ 'ਚ ਹਾਲੇ ਤੱਕ ਪ੍ਰੀਖਿਆ ਲੈਣੀ ਹੈ। ਪਰਮਾਤਮਾ ਮਿਹਰ ਕਰੇ ਕਿ ਕਦੇ ਤਾਂ ਕੋਈ ਮੌਕਾ ਆਉਣਾ ਹੀ ਹੈ ਨਾ। ਇਹ ਤਾਂ ਮਤਲਬ 15-15 14-14 ਸਾਲ ਲੰਘ ਜਾਣੇ, ਤਾਂ ਕੀ ਮਤਲਬ ਆਪਾਂ ਇਹਦੇ ਚੋਂ ਕੀ ਆਸ ਰੱਖ ਸਕਦੇ ਹਾਂ?
ਅੱਛਾ, ਮੇਰਾ ਅੰਤਰਾਲ ਸਵਾਲ ਹੈ ਬਰਾੜ ਸਾਹਿਬ, ਜੇ ਆਪਾਂ ਦਮਦਮੀ ਟਕਸਾਲ ਮੁਖੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਤਾਂ ਸਿੱਧੀ ਗੱਲ ਆਖੀ ਸੀਗੀ ਕਿ ਇਸ ਵਿਧਾਨ ਦੇ ਦਾ ਅਕੋਰਡਿੰਗ ਨਹੀਂ ਲਾਏ ਜਾਣਗੇ ਜਥੇਦਾਰ, ਤੇ ਜੇ ਇਸ ਤਰ੍ਹਾਂ ਨਹੀਂ ਕੀਤਾ ਗਿਆ ਤੇ ਉਹ ਵਿਰੋਧ ਕਰਨਗੇ। ਹੁਣ ਤੁਹਾਨੂੰ ਲੱਗਦਾ ਹੈ ਕਿ ਹਰਨਾਮ ਸਿੰਘ ਖਾਲਸਾ ਵਿਰੋਧ ਕਰਨਗੇ ਜਾਂ ਫਿਰ ਗੱਲ ਖਤਮ ਹੋ ਗਈ?
ਦੇਖੋ, ਇਹ ਤਾਂ ਬਾਬਾ ਜੀ ਹਰਨਾਮ ਸਿੰਘ ਖਾਲਸਾ ਜੀ ਦੱਸ ਸਕਦੇ ਆ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਧਾਮੀ ਸਾਹਿਬ ਨਾਲ ਜਾਂ ਹੋਰ ਮੀਟਿੰਗਾਂ ਦਾ ਕੀ ਸਮਝੌਤੇ ਦੀਆਂ ਖਬਰਾਂ ਤੁਹਾਡੇ ਰਾਹੀਂ ਅਸੀਂ ਸੁਣਦੇ ਰਹੇ ਹਾਂ। ਸੱਚ ਕੀ ਹੈ ਪਤਾ ਨਹੀਂ, ਪਰ ਇਹ ਤਾਂ ਜਵਾਬ ਤਾਂ ਉਹੀ ਦੇ ਸਕਦੇ ਆ।
ਠੀਕ ਆ, ਬਹੁਤ ਸ਼ੁਕਰੀਆ ਬਰਾੜ ਸਾਹਿਬ, ਧੰਨਵਾਦ।